ਤਾਂ ਟਾਈਮ ਤਕਰੀਬਨ ਹੋ ਗਿਆ 9 ਕੁ ਦਾ। ਤਾਂ ਹੁਣ ਇੱਕ ਚੋਬਰ ਨੇ ਤੇ ਉਹ ਆ ਗਿਆ ਆਪਣਾ ਨਵਾਂ। ਤਾਂ ਟੋਨੀ ਸਾਹਿਬ ਹੁਣ ਜਾ ਵੜਿਆ 2 ਮਹੀਨਿਆਂ ਵਾਸਤੇ। ਤੇ ਇਹ ਸਾਰੇ ਰਿਸ਼ਤੇਦਾਰ ਹੈ। ਤਾਂ ਚੱਲ ਇਹ ਬਹੁਤ ਸੁੱਖ ਹੈ ਇਹਨਾਂ ਦਾ ਵਿਚਾਰਿਆਂ ਦਾ ਵੀ ਟੈਨਸ਼ਨ ਵਾਲੀ ਜਿਹੜੀ ਗੱਲ ਫਾਰਮ ਤੇ ਖਤਮ ਹੋਈ ਵੀ ਹੈ। ਜਿਵੇਂ ਪਵਨ ਸਿਆਂ ਹੈਗਾ ਨੰਬਰਦਾਰ, ਆਪੇ ਜਦੋਂ ਇੱਕ ਨੂੰ ਤੋਰਨਾ ਉਹਨੇ ਇੱਕ ਨੂੰ ਸੱਦ ਲੈਣਾ, ਜਿੰਨਾ ਟਾਈਮ ਆਉਂਦਾ ਨਹੀਂ ਓਨਾ ਟਾਈਮ ਦੂਜਾ ਬੰਦਾ ਲਵਾਉਂਦਾ ਹੈ। ਯਾਨੀ ਕਿ ਬੰਦੇ ਪੱਕੇ ਦੋ ਹੁੰਦੇ ਆ ਤੇ ਸਾਲ ਦੇ 2.5 ਬੰਦੇ ਲੱਗ ਜਾਂਦੇ ਆ। ਕਿਉਂ ਪਵਨ? ਸਾਲ ਦੇ 2.5 ਬੰਦੇ ਲੱਗਦੇ ਆ ਕਦੇ ਆਪਣੇ। ਤੇ ਮੂਹਰੇ ਹੁਣ ਪਸ਼ੂ ਪਸ਼ੂ ਸੂਣ ਲੱਗ ਜਾਣਗੇ ਮੂਹਰੇ। ਇਹ ਵੀ ਮੁੰਡਾ ਬਹੁਤ ਚੰਗਾ ਆ, ਇਹਦੀ ਚਵਾਈ ਬਹੁਤ ਚੰਗੀ ਹੈ, ਇਹਨੂੰ ਚਵਾਈ ਸਿਖਾਉਣੀ ਆ ਹੁਣ ਅਸੀਂ, ਇਹ ਤੋਂ ਚਵਾਈ ਕਰਵਾਇਆ ਕਰਾਂਗੇ ਵਧੀਆ। ਤੇ ਫਿਰ ਇਹ ਮੇਲੇ ਤੇ ਫਿਰ ਇਹ ਜਾਇਆ ਕਰੂ ਹੈ ਪਵਨ, ਫਿਰ मेले पे इसको लेके जाया करेंगे। ਇਹਦੀ ਚਵਾਈ ਬਹੁਤ अच्छी लगी मुझे, जैसा मैं दूध निकालता हूँ ਨਾ, ਬਿਲਕੁਲ ਗੱਲ ਕਰ, ਮੈਂ ਤਾਂ ਚੱਲ ਨਿਕਾਲ ਨਹੀਂ ਸਕਦਾ, ਪਹਿਲਾਂ ਵੀ ਮੈਨੂੰ ਤਾਂ ਪ੍ਰੋਬਲਮ ਸੀ ਗੁੱਟਰ ਕਰਕੇ ਹਨਾ। ਤਾਂ ਪਰ ਇਹਦੀ ਜਦੋਂ ਧਾਰ ਦੇਖਦੇ ਆ ਪੂਰੀ ਮੋਟੀ ਧਾਰ ਮਾਰਦਾ ਇਹ, ਮੁੱਠੀ ਵਾਲੀ ਚਵਾਈ, ਅਸਲ ਮੇਂ ਮੁੱਠੀ ਵਾਲੀ ਹੈ। ਤਾਂ ਇਹਨਾਂ ਨਾਲ ਵੀ ਵਿਚਾਰਿਆਂ ਨਾਲ ਗੱਲਾਂ ਬਾਤਾਂ ਕਰ ਲਈਦੀਆਂ, ਹੱਸ ਖੇਡ ਲਈਦਾ। ਤਾਂ ਬਸ ਕੱਲਾ ਹੁਣ ਗੋਹਾ ਰਹਿ ਗਿਆ ਤੇ ਪਾਣੀ ਇੱਕ ਵਾਰੀ ਪੀਤਾ ਹੋਇਆ ਹੁਣ ਪੂਰਾ ਵਧੀਆ। ਹੁਣ ਗੋਹਾ ਚੱਕ ਦੇਣਾ, ਖੇਤਾਂ ਵਾਲੀ ਲਾਈਟ ਚੱਲੀ ਜਾਂਦੀ ਆ, ਜਿਹੜਾ ਪਾਣੀ ਆ ਸਾਨੂੰ ਇਹ ਫ੍ਰੀ ਮਿਲੀ ਜਾਣਾ ਹੁਣ ਜਿੰਨਾ ਟਾਈਮ ਝੋਨੇ ਦਾ ਕੰਮ ਚੱਲਣਾ। ਬਸ ਕਣਕਾਂ ਵੇਲੇ ਥੋੜ੍ਹਾ ਜਿਹਾ ਔਖਾ ਹੁੰਦਾ, ਬਸ ਉਦੋਂ ਠੰਡ 'ਚ ਹੀ ਮੋਟਰ ਮੂਟਰ ਚਲਾਉਣੀ ਪੈਂਦੀ ਆ ਘਰ ਵਾਲੀ। ਨਹੀਂ ਹੁਣ ਜਿਵੇਂ 6 ਵਜੇ ਆਈ ਵੀ ਆ, 6 ਵਜੇ ਦਾ ਪਾਣੀ ਸਾਨੂੰ ਇਹ ਫ੍ਰੀ ਮਿਲੀ ਜਾਣਾ ਇੱਧਰ ਫਾਰਮ ਨੂੰ। ਤਾਂ ਇੱਕ ਵਾਰੀ ਤੜਕੇ ਪਾਣੀ ਪੀਤਾ ਪਿਆ ਤੇ ਹੁਣ ਦੁਬਾਰੇ ਨਵ੍ਹਾ ਦੇਣੀ ਆ, ਤੇ ਨਵ੍ਹਾ ਕੇ ਤਾਂ ਇਹਨਾਂ ਨੇ ਬੈਠੇ ਰਹਿਣਾ ਸਾਰੀ ਦਿਹਾੜੀ। ਆ ਮੂਹਰੋਂ ਹੁਣ ਇਹਨੇ ਗੋਹਾ ਦੇ ਲਾਤੀ ਰੇਹੜੀ ਨੇੜੇ, ਆਹ ਰੇਹੜੀ ਜਿਹੀ ਲਿਆਤੀ, ਇਹਦਾ ਕੰਮ ਸੁੱਖ ਬਹੁਤ ਵੱਡਾ ਹੋ ਗਿਆ ਵਿਚਾਰਿਆਂ ਨੂੰ। ਤਾਂ ਅੱਗੇ ਜਿਹੜਾ ਟੋਕਰਾ ਰੱਖ ਕੇ ਰੇਹੜੇ ਜਿਹੇ ਤੇ ਜਾਂਦੇ ਹੁੰਦੇ ਸੀ, ਉਹ ਜ਼ਿਆਦਾ ਹੋ ਜਾਂਦਾ ਸੀ। ਟੋਕਰੇ ਵਾਲਾ ਤਾਂ ਜਿਵੇਂ ਆਹ ਸਮਾਨ ਜਾਂ ਇਹ ਘੱਟੋ ਘੱਟ ਦੋ ਟੋਕਰਿਆਂ 'ਚ ਜਾਣਾ ਸੀ, ਆਹ ਦੋ ਤਿੰਨ ਮੈਸਾਂ ਦਾ ਇਕੱਠਾ ਕਰ ਦਿੰਦੇ ਆ ਹਨਾ। ਤਾਂ ਹੁਣ ਇੱਕ ਰੇਹੜੀ ਲੈ ਜਾਂਦੀ ਹੈ ਇਹ। ਤਾਂ ਦੂਜੀ ਗੱਲ, ਇਹਨਾਂ ਨੂੰ ਵੀ ਲਿਆਈਏ ਵਿਚਾਰਿਆਂ ਨੂੰ ਫੀਡ ਫੂਡ, 2 ਦਿਨ ਕੰਮ 'ਚ ਕਾਸ ਕਸਾਈ ਸੀ ਤੇ ਫੀਡ ਮੁੱਕ ਗਈ, 2-3 ਦਿਨ ਹੀ ਹੋਏ ਆ। ਊਂ ਤਾਂ ਖੈਰ ਮੈਸ ਦੇ ਨਾਲ ਨੂਲ ਵਾਲੀਆਂ, ਮਾਵਾਂ ਦੇ ਨਾਲ ਵਾਲੀ ਤਾਂ ਪਾ ਦਿੰਦੇ ਆ, ਜਿਵੇਂ ਕਟਰਾਂ ਨੂੰ ਪਾਉਂਦੇ ਆ। ਤੇ ਉਧਰੋਂ ਇਹਨਾਂ ਦਾ ਹੋ ਗਿਆ ਦੁੱਧ ਬੰਦ। ਮੈਂ ਤਾਂ ਕਹਿਣਾ ਇੱਧਰ ਹੀ ਪਾ ਲੈਂਦਾ ਪਹਿਲਾਂ ਓਏ, ਇੱਧਰ ਹੀ ਨਵ੍ਹਾਉਣ ਲੱਗ ਜਾਂਦਾ ਇਸੇ ਝੋਟੀ ਨੂੰ, ਇੱਧਰ ਸੀ ਕਰਦੇ ਸਟਾਰਟ। ਤੇ ਹੁਣ ਜਿਵੇਂ ਦੋਨਾਂ ਦੀ ਦੁੱਧ ਬੰਦ ਹੋ ਗਿਆ ਸੌਂਕਾ ਦੀ, ਦੋਨਾਂ ਦਾ ਦੁੱਧ ਬੰਦ ਹੋਣ ਕਰਕੇ ਥੋੜ੍ਹੀਆਂ ਜਿਹੀਆਂ ਲਿੱਸੀਆਂ ਹੋ ਗਈਆਂ। ਤੇ ਬਾਕੀ ਬਾਈ ਜੀ ਅੱਜ ਨਾ ਬਹੁਤ ਭਰਾਵਾਂ ਦੇ ਹੋਰ ਵੀ ਮੈਸੇਜ ਆਈ ਜਾਂਦੇ ਸੀ। ਅੱਜ ਜਿਹੜੀ ਮੇਨ ਗੱਲ ਹੈ, ਚਲੋ ਪਹਿਲਾਂ ਵੀ ਆਪਾਂ ਗੱਲ ਕਰੀ ਜਾਂਦੇ ਆ, ਤੇ ਅੱਜ ਮੇਨ ਗੱਲ ਹੈਗੀ ਆ, ਜਿਵੇਂ ਆਪਾਂ ਕਹਿ ਦਿੰਦੇ ਆ ਬਹੁਤ ਭਰਾ ਵੀ ਬਾਈ ਯਾਰ ਬਾਹਲਾ ਟਾਈਮ ਹੋ ਗਿਆ ਯਾਰ ਵੀ ਟੀਕਾ ਲਾਉਂਦਿਆਂ ਨੂੰ, ਵੀ ਟੀਕੇ ਤੇ ਜਾਂ ਜਿਵੇਂ ਠਿੱਠ ਕਰਦੀਆਂ ਜਾਂ ਮਹੀਨਾ ਹੋ ਗਿਆ ਹਨਾ ਮਿਲਣੋਂ ਹਟ ਗਈ। ਵੀ ਜਿਵੇਂ ਹੁਣ ਅਸੀਂ ਵੀ ਜਿਵੇਂ ਦਵਾਈ ਦਿੰਦੇ ਆ CNS, ਵੀ ਜਿਵੇਂ ਹੁਣ ਵੱਡੇ ਫਾਰਮ ਵੀ ਜੁੜੇ ਵੇ ਆ ਭਰਾ, ਤਾਂ ਹੁਣ ਠੀਕ ਹੈ ਜੀ। ਤੇ ਜਿਵੇਂ ਮੰਨ ਲਓ ਵੀ ਆਪਾਂ ਕਹਿ ਦਿੰਦੇ ਆ ਵੀ CNS ਦਾ ਬਾਈ ਕਿਵੇਂ ਰਿਜ਼ਲਟ ਮਿਲਦਾ। ਰਿਜ਼ਲਟ ਦਾ ਬਾਈ ਐਂ ਹੁੰਦਾ ਵੀ ਜਿਵੇਂ ਸਹੀ ਪਹਿਲਾਂ ਤੋਂ ਤੁਸੀਂ ਲਾਉਣਾ ਨਾ, ਤੇ ਦੇਖੋ ਆਹ ਤਾਂ ਦਵਾਈ ਆ CNS, ਜਿਹੜਾ ਸਹੀ ਇਹਦਾ ਢੰਗ ਹੈ ਵੀ ਜਿਵੇਂ CNS ਦਵਾਈ ਹੋ ਗਈ ਬਾਈ, ਠੀਕ ਆ ਜੀ, ਇਹ ਇਸ ਤਰ੍ਹਾਂ ਦੀ ਮਾਰਕੀਟ 'ਚ ਆਉਂਦੀ ਆ। ਆਹ ਨਾਲ ਹੀ ਇਹਦੇ ਪੈਕਿੰਗ ਦੇ ਨਾਲ ਹੀ ਆ ਪਾਊਡਰ ਆਉਂਦਾ ਦਾਣੇਦਾਰ ਜਿਹਾ, ਠੀਕ ਹੈ। 4 ਚਮਚੇ ਪਾਊਡਰ ਦੇ ਪਾਉਣੇ ਹੁੰਦੇ ਆ, 100 ml ਦਵਾਈ ਪਾਉਣੇ ਹੁੰਦੇ ਆ CNS, ਠੀਕ ਹੈ। ਜਿਹੜਾ ਇਹਦਾ ਦੇਣ ਦਾ ਤਰੀਕਾ ਹੁੰਦਾ ਬਾਈ ਸਹੀ ਤਾਂ ਇਹ ਆ, ਜਿਹੜੇ ਬੰਦੇ ਹੁਣ ਵਿੱਚ ਭਰਾਵਾਂ ਦਾ ਫੋਨ ਆ ਜਾਂਦਾ ਵੀ ਬਾਈ ਹੁਣ ਤਾਂ 10-15 ਦਿਨ ਹੋ ਗਏ ਯਾਰ ਟੀਕਾ ਲਾਉਣੇ ਆ, ਅੱਜ ਦਵਾਈ ਪਾਈ ਆ ਫਿਰ ਟੀਕਾ ਤਾਂ ਲਾਉਣਾ ਹੀ ਪੈਂਦਾ। ਉਹਦੇ ਨਾਲ ਸਿਸਟਮ ਕੀ ਕਰਨਾ ਆਪਾਂ ਵੀ ਉਹ ਤੁਸੀਂ ਐਂ ਨਾ ਵਹਿਮ ਰੱਖੋ ਵੀ ਆਪਾਂ ਟੀਕਾ ਲਾਉਣਾ ਪਊ। ਜਦੋਂ ਤੁਹਾਨੂੰ ਜਿਹੜੇ ਨੂੰ 10-15 ਦਿਨ ਹੋ ਗਏ, ਟੀਕਾ ਛਡਾਉਣ ਦਾ ਪਤਾ ਕੀ ਕੰਮ ਹੁੰਦਾ, ਕੋਈ ਵੀ ਹੁੰਦਾ ਪਸ਼ੂ ਨੂੰ ਜਿਵੇਂ ਆਦਤ ਪੈ ਜਾਂਦੀ, ਜਿਵੇਂ ਹੁਣ ਪਹਿਲੇ ਦਿਨ ਤਾਂ ਕੋਈ ਅਸਰ ਹੁੰਦਾ ਨਹੀਂ। ਪਹਿਲੇ ਦਿਨ ਜਿਵੇਂ ਕੋਈ ਵੀ ਬੰਦਾ 2 ml ਟੀਕਾ ਲਾਉਂਦਾ, ਉਹਨੂੰ ਤੁਸੀਂ ਪਹਿਲੇ ਦਿਨ ਹੀ ਜਿੱਦੇ ਦਵਾਈ ਸਟਾਰਟ ਕਰਤੀ ਉਹਦੇ ਤੁਸੀਂ 1.5 ml ਟੀਕਾ ਹੀ ਲਾਉਣਾ ਹੈ। ਪਹਿਲੇ ਦਿਨ ਜਦੋਂ ਦਵਾਈ ਸਟਾਰਟ ਕਰਤੀ, ਜਿਵੇਂ ਅੱਜ ਇਹ ਧਾਰ ਚੋਣ ਤੋਂ ਪਹਿਲਾਂ 20-25 ਮਿੰਟ ਪਹਿਲਾਂ 100 ml ਦਵਾਈ 4 ਚਮਚੇ ਪਾਊਡਰ ਦੇ ਪਾਤੇ CNS ਦੇ, ਤੇ ਜਿਹੜਾ ਟੀਕੇ ਦੀ ਮਾਤਰਾ ਤੁਸੀਂ ਹੁਣ ਪਸ਼ੂ ਦੇ ਲਾਉਣੇ ਆ 2 ml ਲਾਉਣੇ ਆ ਤਾਂ ਉਹਨੂੰ 1.5 ml ਕਰ ਦਿਓ, ਠੀਕ ਆ ਜੀ। ਉਸੇ ਦਿਨ ਆਥਣੇ ਫੇਰ ਤੁਸੀਂ ਦਵਾਈ ਉਵੇਂ ਜਿੱਕਰੀ ਦੇ ਦੇਣੀ ਆ। ਦੂਜੇ ਦਿਨ ਜਦੋਂ ਤੜਕੇ ਫੇਰ ਤੁਸੀਂ ਦਵਾਈ ਦੇਣੀ ਆ, ਉਦੋਂ ਟੀਕੇ ਦੀ ਸਿੱਧੀ ਮਾਤਰਾ ਹੀ 1 ml ਰੱਖਣੀ ਆ। 2 ml ਤੋਂ 1 ml ਆ ਗਈ ਨਾ, ਠੀਕ ਹੈ। ਉਸ ਦਿਨ ਤੁਸੀਂ ਭਾਵੇਂ ਦੀ ਦੋਨੇ ਟਾਈਮ ਹੀ ਤੁਹਾਡਾ 1 ml ਲੈ ਜੇ। ਪਹਿਲੀ ਗੱਲ ਤਾਂ ਤੀਜੇ ਟਾਈਮ ਲੈਂਦੀ ਨਹੀਂ 1 ml, ਤਾਂ ਹੋ ਸਕਦਾ ਦੋਨੇ ਟਾਈਮ 1 ml ਲੈ ਦੇ, ਪਰ ਤੀਜਾ ਟਾਈਮ ਜਿਹੜਾ ਹੁੰਦਾ ਦੂਜੇ ਦਿਨ 1 ml, ਤੀਜੇ ਟਾਈਮ ਤੁਸੀਂ ਅੱਧਾ ml ਲਾਉਣਾ। ਦਵਾਈ ਪਾਤੀ, ਯਾਨੀ ਕਿ ਡੰਗ ਬਣ ਜਾਂਦਾ ਚੌਥਾ, ਤੁਸੀਂ ਦਵਾਈ ਪਾਤੀ ਤਾਂ ਟੀਕਾ ਤੁਸੀਂ ਜੇ ਲਾਉਣਾ ਅੱਧਾ ml ਤੁਸੀਂ ਲਾ ਲਓ, ਠੀਕ ਹੈ। ਉੱਧਰੋਂ ਦਵਾਈ ਪਾਤੀ, ਉਦੋਂ ਬਾਅਦ ਫਿਰ ਤੁਹਾਨੂੰ ਪੰਜਵੇਂ ਤੋਂ ਛੇਵੇਂ ਡੰਗ ਨਾ ਤੁਹਾਨੂੰ ਟੀਕਾ ਲਾਉਣ ਦੀ ਲੋੜ ਹੈ, ਇਕੱਲੀ ਤੁਹਾਨੂੰ ਦਵਾਈ ਪਾਉਣ ਦੀ ਲੋੜ ਹੈ। ਇਹ ਦਵਾਈ ਇੱਕ ਜਿਹੜੀ ਬੋਤਲ ਆਉਂਦੀ ਹੈ 5 ਦਿਨਾਂ ਦੀ ਆਉਂਦੀ ਹੈ, 10 ਡੰਗਾਂ ਦੀ। ਜਿਹੜਾ ਕੋਈ ਵੱਧ ਪਸ਼ੂ ਖਰਾਬ ਕਰਦਾ ਉਹ 2 ਤੇ ਵੀ ਝਾਲ ਝੱਲ ਜਾਂਦਾ, ਪਰ ਜ਼ਿਆਦਾਤਰ ਪਸ਼ੂ ਇੱਕ ਬੋਤਲ ਦੇ ਨਾਲ ਹੀ ਖੜ ਜਾਂਦੇ ਆ। ਖੜਨ ਦਾ ਤਰੀਕਾ ਵੀ ਇਹ ਸਿਸਟਮ ਹੁੰਦਾ, ਜਿਵੇਂ ਕਿਸੇ ਨੂੰ ਬੁਖਾਰ ਚੜ੍ਹ ਗਿਆ, ਕੁਛ ਹੋਰ ਹੋ ਗਿਆ, ਕੁਛ ਵੀ ਹੋ ਗਿਆ ਹਨਾ, ਆਪਾਂ ਪਸ਼ੂ ਹਿੱਲਣ ਚੱਲਣ ਲੱਗਦਾ ਤੇ ਪਸ਼ੂ ਨੂੰ ਆਪਾਂ ਨਾਲ ਦੀ ਨਾਲ ਟੀਕਾ ਲਾਉਣ ਲੱਗ ਜਾਂਦੇ ਹਾਂ। ਬਸ ਇਹਦੀ ਕੋਸ਼ਿਸ਼ ਐਂ ਕਰਿਆ ਕਰੋ, ਜਿਹੜੇ ਵੀ ਪਸ਼ੂ ਪਾਲਕ ਹੈ ਜਾਂ ਆਮ ਘਰਾਂ ਦੇ ਵਿੱਚ ਹੈ, ਜਿਵੇਂ ਜ਼ਿਆਦਾ ਰਿਜ਼ਲਟ ਲੈਣਾ ਹਨਾ, ਜਿਵੇਂ ਆਪਾਂ ਵੀ ਲੈ ਲਈਦਾ, ਇਹ ਚੀਜ਼ ਤੁਹਾਡੀ ਕੋਲੇ ਹੋਵੇ, ਕੋਲੇ ਹੋਵੇ। ਜਦੋਂ ਕੋਲੇ ਹੋਣ ਤੋਂ ਬਾਅਦ ਜਦੋਂ ਕੋਈ ਵੀ ਮੱਝ ਹੈ ਚਾਣਚੱਕ ਖਰਾਬ ਕਰਦੀ ਹੈ, ਆ ਕਿਵੇਂ ਪਾਈਪ ਥੱਲੇ ਵਾਲੀ ਖੋਲੀ ਨਹੀਂ ਹੋਵੇ, ਸਾਰੀਆਂ ਹੀ ਨਿਕਲ ਆਉਣਗੀਆਂ। ਆ ਦੇ ਖੁਸ਼ੀ ਓਏ, ਉਹ ਖੁਸ਼ੀ, ਖੁਸ਼ੀ, ਖੁਸ਼ੀ ਮੋੜ ਓਏ, ਸੁਣਦੀ ਨਹੀਂ, ਉਧਰ ਨਾ ਖਰਾਬ ਕਰਦੇ। ਆਇਆ ਆਇਆ ਆਇਆ, ਤੂੰ ਆ ਜਾ, ਇਹਨੂੰ ਫੜ ਲੈ, ਫੜ ਲੈ ਇਹਨੂੰ ਵੱਡੀ ਨੂੰ। ਆਇਆ ਪੁੱਤ, ਖੜ ਜਾ। ਓ ਖੁਸ਼ੀ ਓਏ, ਖੁਸ਼ੀ ਨਹੀਂ ਆਉਂਦੀ ਓਏ। ਓਏ ਉਹ ਕੀ ਕਰਨ ਲੱਗੀ, ਬਾਲਟੀਆਂ ਜੀਭਾਂ ਮਾਰੀ ਜਾਂਦੀ ਐ। ਸੌਂਕਾ ਦੀ ਉਹਦਾ ਨਾਂ ਖੁਸ਼ੀ ਸੀਗਾ, ਉਹ ਥੋੜ੍ਹੀ ਜਿਹੀ ਢੀਠ ਹੋਣ ਲੱਗ ਗਈ ਤੇ ਇਹਦਾ ਨਾਂ ਕੋਈ ਨਹੀਂ ਸੀਗਾ। ਇਹ ਖੁਸ਼ੀ ਦੇ ਨਾਂ ਦੇ ਉੱਤੋਂ ਬੋਲਦੀ ਹੈ ਤੇ ਖੁਸ਼ੀ ਦੇ ਨਾਂ ਤੇ ਆਉਂਦੀ ਹੈ, ਤੇ ਹੁਣ ਦੋਨਾਂ ਦਾ ਨਾਂ ਹੀ ਖੁਸ਼ੀ ਆ, ਇਹਦੇ ਵਾਂਗੂ ਬੁਲਾਉਣ ਦਾ ਹੀ ਹੁੰਦਾ, ਚੱਲ ਜਾਨਵਰ ਆ ਜਾਂਦਾ ਹਨਾ। ਤੇ ਬਾਕੀ ਬਾਈ ਜੀ ਇਹ ਆ ਹਨਾ ਵੀ ਤੁਸੀਂ ਇਸ ਤਰ੍ਹਾਂ ਕਰਕੇ ਜਿਹੜੀਆਂ ਮੈਸਾਂ ਜਿਵੇਂ ਥੋੜ੍ਹਾ ਟਾਈਮ ਵੱਧ ਹੋ ਗਿਆ ਵੀ ਟੀਕੇ ਲਾਉਂਦੇ ਨੂੰ, ਵੀ ਯਾਰ ਬਾਈ ਸਾਨੂੰ ਤਾਂ ਹੁਣ ਪਤਾ ਲੱਗਿਆ 15 ਦਿਨ ਹੋ ਗਏ, ਸਾਨੂੰ ਤਾਂ 20 ਦਿਨ ਹੋ ਗਏ ਟੀਕਾ ਲਾਉਂਦੇ ਨੂੰ, ਉਹਨਾਂ ਨੂੰ ਜਿਹੜਾ ਸਾਰਿਆਂ ਨੂੰ ਵਧੀਆ ਬਿਹਤਰ ਅਸਰ ਇਹੀ ਹੈ ਵੀ ਤੁਸੀਂ ਪਹਿਲੇ ਦਿਨ ਤੋਂ ਅੱਧਾ ml ਘਟਾਉਣਾ ਸਟਾਰਟ ਕਰ ਦਿਓ, ਅੱਧਾ ਅੱਧਾ ml ਕਰਦੇ ਕਰਦੇ ਤੇ ਚੌਥੇ ਡੰਗ ਪੰਜਵੇਂ ਡੰਗ ਟੀਕਾ ਬੰਦ ਹੀ ਹੋ ਜਾਂਦਾ ਮੱਝ ਦਾ, ਠੀਕ ਆ। ਵੱਧ ਵਾਲਿਆਂ ਨੂੰ ਆਪਾਂ 2 ਲੀਟਰ ਪਿਆ ਸਕਦੇ ਹਾਂ, ਹਿੱਲ ਚੱਲ ਕਰਦੇ ਨਹੀਂ ਇੱਕ ਨਾਲ। ਤੇ ਇਹ ਵੀ ਚੀਜ਼ ਕੰਫਰਮ ਹੈ, ਜਿਵੇਂ ਹੁਣ ਬਾਈ ਸੀਗਾ, ਹੁਣ ਕਿਹੜਾ ਸੀ, ਅੰਬੋਹਰ ਤੋਂ ਫਾਰਮ ਸੀਗਾ, ਉਹ ਤੇ ਕੁਦਰਤੀ ਆਏ ਸੀਗੇ ਤੇ ਉਹ ਬਾਈ ਮੈਨੂੰ ਕਹਿੰਦੇ ਵੀ ਇੱਥੇ ਬੈਠੇ ਹੋ ਸਕਦਾ ਆਪਣੀ ਵੀਡੀਓ ਦੇਖਦੇ ਹੋਣ, ਮੇਰੇ ਤਾਂ ਦਿਮਾਗ 'ਚੋਂ ਗੱਲ ਨਿਕਲ ਜਾਂਦੀ ਹੈ ਜੀ ਥੋੜ੍ਹੀ ਜਿਹੀ, ਐਂ ਪਿੰਡ ਭੁੱਲ ਜਾਈਦਾ। ਤੇ ਉਦੋਂ ਉਹਨਾਂ ਨੂੰ ਕਰਕੇ ਫੂਲੋਂ ਸਾਡੇ ਜਿਵੇਂ ਫੂਲ ਵਾਲੇ ਜਿਹੜੇ ਵੱਡੇ ਮੈਡੀਕਲ ਉਹ ਸਾਰੇ ਰੱਖਦੇ ਆ, ਉੱਥੋਂ ਉਹ ਗੱਲ ਕਰਕੇ ਨਾ 10 ਲੀਟਰ ਲੈ ਕੇ ਗਿਆ। ਕਹਿੰਦਾ ਪਹਿਲਾਂ ਵੀ ਲੈ ਕੇ ਗਿਆ ਸੀਗਾ ਬਾਈ, ਇੱਧਰ ਲੰਘਦਾ ਟੱਪਦਾ ਉਦੋਂ ਯਾਦ ਆ ਜਾਂਦੀ ਆ। ਤੇ ਕਹਿੰਦਾ ਬੜਾ ਜਿਵੇਂ ਹੁਣ ਮੰਨ ਲਓ ਫਾਰਮ ਵਾਲੇ ਬੰਦਿਆਂ ਨੂੰ ਇਹ ਚੀਜ਼ਾਂ ਦਾ ਪਤਾ, ਜਿਹੜੀਆਂ ਵੱਧ ਪਸ਼ੂ ਹੈ, ਵੱਧ ਪਸ਼ੂਆਂ 'ਚ ਤੁਹਾਡੇ 4-5 ਪਸ਼ੂ ਹਿੱਲਣ ਲੱਗ ਗਏ ਲਗਾਤਾਰ ਮੰਨ ਲਓ, ਤੇ 4-5 ਦੇ ਵਿੱਚੋਂ ਉਹ ਗਰੰਟੀ ਵਾਲਾ ਕੰਮ ਹੋ ਜਾਂਦਾ ਵੀ ਜਿਹੜੀਆਂ ਜੇ ਪੰਜ ਮੈਸਾਂ ਹਿਲਦੀਆਂ, ਪੰਜਾਂ ਮੈਸਾਂ 'ਚੋਂ ਚਾਰ ਪਸ਼ੂਆਂ ਦੀ ਗਰੰਟੀ ਵਾਲਾ ਕੰਮ ਹੋ ਜਾਂਦਾ। ਇੱਕ ਪਸ਼ੂ ਹੈ ਮਤਲਬ ਮੰਨ ਲਓ ਜਿਹੜਾ ਮਤਲਬ ਸੈੱਟ ਨਹੀਂ ਹੁੰਦਾ, ਤੇ ਉਹਦੇ ਵਿੱਚੋਂ ਤਿੰਨ ਜਮੀ ਪੈਰ ਗੱਡ ਕੇ ਖੜ ਕੇ ਮਿਲਣ ਲੱਗ ਜਾਂਦਾ, ਇੱਕ ਅੱਧੇ ਨੂੰ ਥੋੜ੍ਹੀ ਬਹੁਤੀ ਦਵਾਈ ਵੱਧ ਪਿਆਉਣੀ ਪੈ ਜਾਂਦੀ ਹੈ। ਇਹ 10 ਮਗਰ ਅੱਠਾਂ ਨੂੰ ਰਿਜ਼ਲਟ ਮਤਲਬ ਫੁੱਲ, ਤਕਰੀਬਨ ਫੁੱਲ ਹੀ ਮਿਲਦਾ। ਤੇ ਪਰ ਕਰਿਆ ਕਰੋ ਕੋਸ਼ਿਸ਼ ਇਹੀ ਵੀ ਜਦੋਂ ਵੀ ਕੋਈ ਮੱਝ ਹਿੱਲਣ ਚੱਲਣ ਲੱਗੀ, ਜਦੋਂ ਵੀ ਕੋਈ ਵੀ ਹਿੱਲਣ ਚੱਲਣ ਲੱਗ ਗਈ, ਤਾਂ ਉਸੇ ਟਾਈਮ ਹੀ ਤੁਸੀਂ ਉਹ ਕਰਿਓ, ਤੇ ਵੀ ਉਸੇ ਟਾਈਮ ਹੀ ਤੁਸੀਂ ਵਰਤਣ ਚੀਜ਼ ਸਟਾਰਟ ਕਰ ਦਿਆ ਕਰੋ ਬਾਈ ਜੀ। ਤੇ ਬਾਕੀ ਪਰਮਾਤਮਾ ਦੀ ਕਿਰਪਾ ਦੇ ਨਾਲ, ਠੀਕ ਹੈ ਜੀ। ਇਹ ਦੇਖਦੇ ਹਾਂ ਐਤਕੀ ਇਹਦੇ ਉੱਤੇ ਵੀ ਪੂਰਾ ਫੁੱਲ ਜ਼ੋਰ ਲੱਗਿਆ ਵਾ, ਇਹਦੀ ਵੀ ਬਣਤਰ ਦਿਖਾਵਾਂਗੇ, ਠੀਕ ਹੈ ਜੀ। ਇਹਦੇ ਵੀ ਅੱਜ ਵੀ ਇਹਦੇ ਲਾਉਣੇ ਆ ਟੀਕਾ ਟੂਕਾ, ਫੇਰ ਲੱਗਣ ਦੀ ਵਾਰੀ ਅੱਜ ਇਹਦੀ, ਠੀਕ ਹੈ, ਚੌਥੇ ਪੰਜਵੇਂ ਦਿਨ ਵਾਲੀ। ਤਾਂ ਇਹਨੇ ਸੂਣਾ ਗਾ ਹੁਣ 2 ਤਰੀਕ ਨੂੰ ਦਿਨ ਪੂਰੇ ਆ, ਤਾਂ ਥੋੜ੍ਹੇ ਦਿਨ ਰਹਿ ਗਏ। ਇਹਨੂੰ CNSH gold ਆ ਜਿਹੜਾ, ਉਹ ਚੱਲਦਾ ਇਹਨੂੰ 30 ਕੁ ml, ਠੀਕ ਹੈ ਜੀ। ਤੇ ਪਹਿਲਾਂ ਤਾਂ ਜਿਹੜਾ ਮਤਲਬ ਥੋੜ੍ਹਾ, ਪਹਿਲਾਂ ਤਾਂ 20 ਕੁ ml ਹੀ ਰੱਖਿਆ, ਫਿਰ 25 ਕਰਤਾ, ਫਿਰ 30 ਕੁ ਕਰਤਾ। ਉਹ ਤੁਹਾਨੂੰ ਪਤਾ ਮਨ ਜਾ ਐਂ ਹੁੰਦਾ ਵੀ ਚੱਲ 5 ml ਹੋਰ ਪਾ ਦਿਆ ਕਰੀਏ, ਠੀਕ ਹੈ। ਤੇ ਬਾਕੀ ਇਹਦੀ ਵੀ ਤੁਹਾਨੂੰ ਤਿਆਰੀ ਤੁਰੀ ਦਿਖਾਵਾਂਗੇ ਕਰਮ ਵਾਲੀ ਦੀ ਕਿਵੇਂ ਆ। ਮਗਰਲੀ ਵਾਰ ਵੀ ਬਹੁਤ ਵਧੀਆ ਇਹਨੇ ਕੰਮ ਕੀਤਾ ਸੀ। ਮਗਰਲੀ ਵਾਰ ਜਦੋਂ ਇਹ ਮੱਝ ਆਈ ਸੀ ਨਾ, ਇਹ ਮੱਝ ਦੇ ਮਗਰਲੇ ਥਣ ਨਾ, ਜਿਵੇਂ ਕੋਈ ਪਹਿਲਾਂ ਯਾਰ ਦੋਸਤ ਲੈ ਗਿਆ, ਮੁੜ ਕੇ ਉਹਦਾ ਕੰਮ ਲੋਟ ਨਹੀਂ ਆਇਆ, ਬਾਹਰ ਬੂਰ ਉਹ ਤੋਰ ਗਿਆ ਹਨਾ। ਚੱਲ ਤੋਰੀ ਤਾਂ ਉਹਨੇ ਵੀ ਸਕੀਮ ਜੇ ਨਾਲ ਸੀ, ਕਹਿੰਦਾ ਯਾਰ ਮੱਝ ਦੁੱਧ ਨਹੀਂ ਚੜ੍ਹਦੀ। ਜਦੋਂ ਆਈ ਸੀਗਾ ਮਗਰਲੇ ਦੁੱਧ ਦੇ ਵਿੱਚੋਂ ਬਸ 1 ਲੀਟਰ ਦੁੱਧ ਹੀ ਸੀਗਾ, ਥਣ ਖਤਮ ਕਰਨ ਵਾਲੇ ਸੀਗੇ। ਤੇ ਪਰ ਉਦੋਂ ਇਹਨੇ CNSH gold ਨੇ ਬਚਾਤੀ। ਉਦੋਂ ਗੋਲਡ ਗੋਲਡ ਦਿੰਦੇ ਰਹੇ, ਜਿਵੇਂ ਉਦੋਂ ਉਹ ਟਾਈਮਾਂ ਦੇ ਵਿੱਚ ਜ਼ਿਆਦੇ ਹਾਲਾਤ ਜਦੋਂ ਹੁੰਦੀ ਆ, ਉਦੋਂ ਉਸ ਹਿਸਾਬ ਨਾਲ ਪਾਉਣੇ ਪੈਂਦੇ ਆ ਹਨਾ। ਤੇ ਨਾਲ ਉਹ ਟਾਈਮਾਂ 'ਚ ਚੱਲ ਬਫਗਰੋ HL ਨਾਲ ਤਾਂ ਲਿਹਾਜ਼ ਪਈ ਨਹੀਂ ਸੀ। ਉਦੋਂ ਦੂਜੇ ਸੀਗੇ ਇਹਦੇ ਵਾਲੇ ਕਿਹੜੇ ਆ ਜਿਨ੍ਹਾਂ ਦਾ ਬੈਟਾ ਮੈਚ ਆਉਂਦਾ, ਜਿਵੇਂ ਜਿਹੜਾ ਰੀਜਨਲ ਬੈਟਾ ਮੈਚ ਨਹੀਂ ਆਉਂਦਾ ਸੀਗਾ, ਤੇ ਉਹਨਾਂ ਦਾ ਟੀਕਾ V5 ਵਾਂਗੂ ਜਿਵੇਂ ਬਣਿਆ ਵਾ ਹੁੰਦਾ, ਉਹਦੇ 'ਚ ਵੀ ਕਰੰਟ ਬਹੁਤ ਹੁੰਦਾ, ਉਹ ਲਾਏ ਸੀਗੇ। ਤੇ ਨਾਲ CNSH gold ਚੱਲਿਆ ਤੇ ਫਿਰ ਇਹਨੇ ਮਗਰਲੇ ਦੁੱਧ ਦੇ ਵਿੱਚ ਜਿਹੜੇ 'ਚ 1 ਲੀਟਰ ਦੁੱਧ ਸੀਗਾ, ਉਵੇਂ ਜਿਕਰੀ ਛੱਡੀ ਸੀ, ਇਹ ਡਰਾਈ ਕੀਤੀ ਸੀ। ਤਾਂ ਮਗਰਲੀ ਵਾਰ ਬਸ ਇਹ ਦੁੱਧ ਮਗਰਲੇ ਥਣਾਂ ਦੇ ਵਿੱਚੋਂ 4 ਤੋਂ 5 ਕੁ ਲੀਟਰ ਹੋ ਗਿਆ ਸੀਗਾ। ਤੇ ਹੁਣ ਐਤਕੀ ਉਮੀਦ ਕਰਦੇ ਹਾਂ ਵੀ ਐਤਕੀ ਜ਼ੋਰ ਜਿਹੜਾ ਜ਼ਿਆਦਾ ਲੱਗਿਆ ਵਾ, ਵੀ ਐਤਕੀ ਜਿਹੜਾ ਇਹ ਦੁੱਧ ਹੈ ਵੀ ਜ਼ਿਆਦਾ ਦੇ ਦੇ। ਤਾਂ ਉਹ ਦੇਖ ਸਕਦੇ ਆ ਜੀ। ਲਓ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਵੀ ਦੁੱਧ ਕਿਵੇਂ ਦਿੰਦੀਆਂ। ਲਓ ਥੱਲੇ ਜੰਮਿਆ ਹੋਇਆ ਰਹਿ ਗਿਆ, ਕਿਉਂਕਿ ਸਾਰੇ ਪਰਿਵਾਰ ਨੂੰ ਇਹਦੇ ਵਿੱਚ ਹੱਥ ਫੇਰੀ ਤਾਂ ਕਰਨੀ ਪੈਂਦੀ ਹੈ ਬਾਈ ਸਾਰਿਆਂ ਨੂੰ। ਤੇ ਉਹਦੇ ਝੋਟੀ ਵੀ ਪੀ ਚੱਲੀ। ਤੇ ਹੁਣ ਦੇਖਦੇ ਆ ਫਿਰ 8 ਤਰੀਕ ਤੇ ਕੀ ਕਰਦੀ ਆ। ਯਾਨੀ ਕਿ ਉਹ ਕਿਲੋ ਦੁੱਧ ਤੋਂ ਮਗਰਲੀ ਵਾਰ ਵਾਲਿਆਂ ਨੂੰ ਇਹ 4 ਕਿਲੋ ਦੁੱਧ ਤੇ ਆ ਗਈ ਸੀ ਮਗਰਲੇ ਦੋਨੇ ਥਣਾਂ ਦਾ। ਕਿੱਥੇ ਤਾਂ ਮਗਰਲੇ ਥਣਾਂ ਦਾ ਬਾਹਲਾ ਜ਼ਿਆਦਾ ਦੁੱਧ ਸੀਗਾ, ਇਹਦਾ ਰਿਕਾਰਡ ਬਹੁਤ ਚੰਗਾ ਕਰਾਇਆ ਵਾ। 2017 ਦਾ ਬਠਿੰਡੇ ਦਾ ਮੇਲਾ ਕੱਢ ਕੇ ਦੇਖ ਸਕਦੇ ਆ ਸਰਕਾਰੀ, ਤੇ ਵੈਸੇ ਘਰੇ ਵੀ ਰਿਕਾਰਡ ਕਰਾਇਆ ਵਾ। ਸਭ ਤੋਂ ਜ਼ਿਆਦਾ ਵਧੀਆ ਮੱਝ ਸੀਗੀ, ਜਿਹੜੇ ਨੂੰ ਹਰ ਇੱਕ ਬੰਦਾ ਕਹਿੰਦਾ ਹੁੰਦਾ ਵੀ ਮੈਂ ਚੋਊਂ, ਮੈਂ ਚੋਊਂਗਾ। ਇਹ ਤੁਹਾਨੂੰ ਚੋ ਕੇ ਦਿਖਾਵਾਂਗੇ। ਅਣਜਾਣ ਬੰਦਾ ਵੀ ਇਹਦੀ ਧਾਰ ਇਹੋ ਜਿਹੀ ਕੱਢ ਸਕਦਾ, ਗੱਲਾਂ ਹੀ ਛੱਡ ਦੋ। ਇੱਕ ਦੁੱਧ ਜ਼ਿਆਦਾ ਦੇਣ ਕਰਕੇ ਐ ਝੱਗ ਝੁੱਗ ਉੱਤੋਂ ਦੀ ਬਣਾਉਂਦੀ, ਧਾਰ ਬਾਹਲੀ ਪੋਲੀ, ਤਾਂ ਨਜ਼ਾਰਾ ਆ ਜਾਂਦਾ ਸੀਗਾ ਬਾਈ ਇਹ ਮੱਝ ਦਾ ਵੀ ਆਪਣੀ ਦਾ। ਤੇ ਬਾਕੀ ਫਿਰ ਦੇਖਦੇ ਆਂ ਵੀ ਮਾਲਕ ਦਾ ਕੀ ਹੁਕਮ ਹੈ, ਹਨਾ। ਸੋ ਸੱਚੇ ਪਾਤਸ਼ਾਹ ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਐਤਕੀਂ ਉਮੀਦ ਕਰਦੇ ਆਂ ਵੀ ਜਿਹੜੇ ਹਿਸਾਬ ਦੇ ਨਾਲ ਥਣਾਂ ਥੁਣਾਂ ਦਾ ਸਿਸਟਮ ਹੈ ਵੀ ਇਹ ਐਤਕੀਂ ਦੁੱਧ ਪੂਰਾ ਕਰ ਸਕਦੀ ਆ, ਕਿਉਂਕਿ ਮਗਰਲੀ ਵਾਰ ਦੇ ਨਾਲੋਂ ਜਦੋਂ ਅੱਧ ਦਾ ਫਰਕ ਪੈ ਗਿਆ ਤੇ ਐਤਕੀਂ ਉਦੋਂ ਵੀ ਜ਼ਿਆਦਾ ਫਰਕ ਪੈਣਾ ਚਾਹੀਦਾ। ਤਾਂ ਬਾਕੀ ਹੋਰ ਵੀ ਕਰਕੇ ਦੇਖਦੇ ਹਾਂ। ਹੁਣ ਉਧਰੋਂ ਦਿੱਲੀ ਵਾਲੀ ਦੇ ਵਿੱਚ ਵੀ ਟਾਈਮ ਥੋੜਾ ਰਹਿ ਗਿਆ। ਦਿੱਲੀ ਵਾਲੇ ਨੇ ਵੀ 9ਵੇਂ ਮਹੀਨੇ ਦੇ ਕੁਛ 5ਵੇਂ ਚ 5 ਤਰੀਕ ਨੂੰ ਸੂਣਾ। ਤਾਂ ਆਹ ਝੋਟੀਆਂ ਇੱਕ ਇੱਕ ਟਾਈਮ ਪਾ ਲੀਆਂ। ਆਹ ਝੋਟੀ ਤਾਂ ਜਮੀ ਮੈਂ ਤਾਂ ਬੰਦ ਕਰਵਾਤੀ ਬਸ। ਓਏ
ਸਰੋਂ ਤੇਲ ਦੇ ਤੇ ਮੈਂ ਬਾਹਾਂ ਵਾਲੀਆਂ ਮੱਚੀ ਜਾਂਦੀਆਂ।
ਤੇਲ ਲੈ ਲਾ, ਸਰੋਂ ਦਾ ਲਾ ਲਾ। ਪਵਨ, ਆ ਹੁਣ ਤੜਕੇ ਤੁੜਕੇ ਤਾਂ ਨਹੀਂ ਚੋਈ ਹੁਣ? ਕੱਲ ਹੱਥਾਂ ਦਾ ਚੋਇਆ ਪਿਆ, ਅੱਜ ਇਹਨੂੰ ਹੱਥ ਨੇ ਵੀ ਨਹੀਂ ਚੋਣਾ ਚੰਗਾ ਬਾਈ। ਇਹਨੂੰ ਬਸ ਐ ਮੰਨ ਵੀ ਛੱਡ ਹੀ ਦੇਣਾ, ਗੱਲ ਹੀ ਖਤਮ ਹੈ। ਜਦੋਂ ਜਮਾ ਚੱਡਾ ਭਰ ਗਿਆ, ਉਹ ਤੈਨੂੰ ਮੈਂ ਦੱਸ ਦੂੰਗਾ ਵੀ ਅੱਜ ਇੱਕ ਵਾਰੀ ਸਾਫ਼ ਕਰ ਦੋ, ਠੀਕ ਹੈ। ਇਹਦੇ 'ਚ ਦਿਨ 2 ਮਹੀਨਿਆਂ ਤੋਂ ਘੱਟ ਗਏ। ਇਹਦਾ ਮਿੱਤਰੋ ਜਮੇ ਹੀ ਲਓ, ਬੰਦ ਕਰਨ ਵਾਲਾ ਕੰਮ ਹੋ ਗਿਆ ਬਸ, ਵੀ ਇਹਨੂੰ ਤਾਂ ਛੱਡ ਹੀ ਦਿੱਤਾ ਸਮਝ ਲੈ। ਕੱਲ ਹੱਥਾਂ ਦੀ ਚੋਈ ਵੀ ਆ ਤੇ ਧਾਰਾਂ ਆਈਆਂ ਪਾਈ ਖੜੀ ਆ, ਇੱਕਦਮ ਟੁੱਟ ਜਾਂਦੀ ਆ। ਆਹ ਥੋੜੀ ਜਿਹੀ ਅੱਖ ਤਾਂ ਦੂਜੀ ਮੈਂ ਸੀਗੀ ਨਾਲ ਵੀ ਗਾਵਾਂ ਛੱਡਣ ਨੂੰ, ਤੇ ਇਹ ਨਾਲ ਆਹ ਝੋਟੀ ਵੀ ਇੱਕ ਟਾਈਮ ਪਾਤੀ, ਇਹਦੇ 3 ਮਹੀਨੇ ਰਹਿ ਗਏ ਬਿਰਕ ਵਾਲੀ 'ਚ, ਇਹ ਇੱਕ ਟਾਈਮ ਪਾਤੀ। ਚਲ ਮੈਂ ਕਿਹਾ ਇੱਕ ਟਾਈਮ ਹੀ ਦੁੱਧ ਓਨਾ ਵਧੀਆ ਦੇਈ ਚੱਲੂ, 3 ਮਹੀਨੇ ਰਹਿ ਗਏ, 15 ਕੁ ਦਿਨ ਇੱਕ ਟਾਈਮ 'ਚ ਵਿੱਚੋਂ ਸਹੀ ਹੈ, ਟਾਈਮ ਸਹੀ ਹੈ ਇਹ ਛੱਡਣ ਦਾ, ਤਾਂ ਨਾਲੇ ਸਰੀਰ ਸਰੂਰ ਵਧੀਆ ਰਹਿੰਦਾ। ਉਹ ਗਾਵਾਂ ਦੋਨੇ ਛੱਡਤੀਆਂ ਅੱਜ, ਚੋਇਆ ਨਹੀਂ ਅੱਜ। ਜਿਹੜੀ ਵੱਡੀ ਗਾਂ ਗਈ ਉਹਨੂੰ ਤਾਂ ਤੂੰ ਹੱਥ ਨੇ ਵੀ ਮੇਰੇ ਹਿਸਾਬ ਨਾਲ ਦੇਖ ਲਈ, ਜੇ ਤਾਂ ਚੱਡਾ ਨਾ ਭਰਿਆ ਤਾਂ ਨਾ ਚੋਈ ਚੰਗਾ। ਵੱਡੀ ਗਾਂ 'ਚ ਤਾਂ ਮਤਲਬ ਮੰਨ ਲਓ ਵੀ 1.75 ਮਹੀਨਿਆਂ ਤੋਂ ਵੀ ਘੱਟ ਦਿਨ, ਮਤਲਬ 1.5 ਮਹੀਨੇ ਤੋਂ ਥੋੜੇ ਜਿਹੇ ਉੱਤੇ ਆ, 2-4 ਦਿਨ। ਤੇ ਜਿਹੜੀ ਉਹਦੀ ਛੋਟੀ ਬੈੜ ਆ ਤਿੱਲ ਹਨਾ, ਤਾਂ ਉਹਦੇ ਵਿੱਚ ਵੀ 1.5 ਮਹੀਨੇ ਹੀ ਆ। ਇਹਨਾਂ ਨੂੰ ਹੁਣ ਕਿਸੇ ਹਿਸਾਬ ਦੇ ਨਾਲ ਖੁਰਾਕ ਬੰਦ ਕੀਤੀ ਅੱਜ ਉਹਨਾਂ ਦੀ? ਖੁਰਾਕ ਊਂ ਬੰਦ ਨਹੀਂ ਕਰਨੀ, ਅੱਧੀ ਅੱਧੀ ਕਰ ਦੋ। ਹਾਂ, ਯਾਨੀ ਕਿ ਜਿਹੜਾ ਹਰਾ ਚਾਰਾ ਯਾਰ, ਜਿਹੜੀਆਂ ਦੁੱਧ ਛੱਡਣੀਆਂ ਹੁੰਦੀਆਂ, ਜਿਹੜਾ ਹਰਾ ਹੁੰਦਾ ਪਵਨ, ਉਹ ਤਾਂ ਘਟਾ ਦੇਣਾ, ਤੂੜੀ ਥੋੜਾ ਜਿਹਾ ਵਧਾ ਦੇਣਾ। ਤੂੜੀ ਵਧਾ ਕੇ ਤੇ ਉਦੋਂ ਬਾਅਦ ਕੀ ਕਰਨਾ ਹਨਾ ਆਪਾਂ, ਜਿਹੜਾ ਫੀਡ ਆ ਜਿਵੇਂ ਹੁਣ 3-3 ਕਿਲੋ ਪਾਉਂਦੇ ਸੀ ਹਨਾ, ਉਹਨਾਂ ਨੂੰ ਸਿਰਫ 1-1 ਕਿਲੋ ਫੀਡ ਪਾਓ ਬਸ। ਇਹ ਜਦੋਂ ਦਾਣਾ ਟੁੱਟਦੀਆਂ ਨਾ, ਇਹ ਇੱਕਦਮ ਹੀ ਮਤਲਬ ਦੁੱਧ ਥੱਲੇ ਮਾਰਨਗੀਆਂ ਬਸ। ਫੇਰ ਛੱਡ ਕੇ ਤੇ ਲੈ ਕੇ ਰੱਬ ਦਾ ਨਾਂ ਅੱਗੇ ਵਾਂਗੂ ਛੱਡਾਂਗੇ, ਟਿਊਬਾਂ ਟੂਬਾਂ ਨਹੀਂ ਭਰਾਉਂਦੇ ਆਪਾਂ।
ਹਾਂ, ਤੂੰ ਕੀ ਚਾਹੁੰਦੀ ਆ? ਆਦੇ ਐਂ ਬੜਾ ਡਰ ਲੱਗਦਾ, ਵਿੱਚ ਜਾਣ ਨੂੰ ਬਹੁਤ ਜੀ ਕਰਦਾ। ਤੇ ਆਲਮ ਵਾਲੀ ਗੱਲ ਪੱਕੀ, ਆਲਮ ਕਹਿੰਦਾ ਡੈਡੀ ਜਦੋਂ ਵਿੱਚ ਜਾਣ ਨੂੰ ਤੂੰ ਰਹਿੰਦਾ ਤਾਂ ਹੈ ਨਹੀਂ, ਜਦੋਂ ਵਿੱਚ ਜਾਣ ਨੂੰ ਜੀ ਕਰਦਾ ਨਾ, ਤਾਂ ਪਰਸੋਂ ਮੇਰੇ ਨਾਲ ਹੀ ਹੋ ਗਿਆ ਸੀ, ਮੈਂ ਕਿਹਾ ਚੱਲ ਦਿੱਲੀ ਵਾਲੀ ਮੈਂ ਪੂਛ ਨਹੀਂ ਘੁਮਾਉਂਦੀ। ਦਿੱਲੀ ਵਾਲੇ ਦੇ ਕੋਲੇ ਜਦੋਂ ਜਾ ਵੜਿਆ, ਜਦੋਂ ਮੁੜਨ ਲੱਗਿਆ, ਦਿੱਲੀ ਵਾਲੇ ਨੇ ਵੀ ਘੁਮਾਤੀ, ਦੂਜੀ ਮੱਝ ਨੇ ਵੀ ਘੁਮਾਤੀ, ਤੇ ਫਿਰ ਦੋਨਾਂ ਦਾ ਮੈਂ ਸਿਰ ਦੇ ਉੱਤੇ ਹੱਥ ਲਾ ਕੇ ਲੰਘਿਆ। ਤਾਂ ਉਹ ਚੀਜ਼ ਦਾ ਬੜਾ ਖਤਰਾ ਹੁੰਦਾ ਹਨਾ। ਤਾਂ ਹੁਣ ਆਲਮ ਕੱਲ੍ਹ ਹੱਸਦਾ ਸੀ, ਕਹਿੰਦਾ ਡੈਡੀ ਮੈਂ ਤਾਂ ਕਹਿੰਦਾ ਇੱਥੋਂ ਯਾਰ ਦੋਸਤ ਤੋਂ ਕਿਤੋਂ ਹੈਲਮਟ ਫੜ ਲਿਆ, ਕਹਿੰਦਾ ਜਦੋਂ ਕਹਿੰਦਾ ਗੇੜਾ ਗੂੜਾ ਦੇਣ ਨੂੰ ਜੀ ਕਰਦਾ ਹੁੰਦਾ ਨਾ, ਕਹਿੰਦਾ ਉਦੋਂ ਹੈਲਮਟ ਚੜਾ ਕੇ ਵਿੱਚ ਵੜ ਜਾਇਆ ਕਰ, ਤੇ ਨਾਲੇ ਕਹਿੰਦਾ ਇਹਦਾ ਖਤਰਾ ਕਹਿੰਦਾ ਟਲ ਜੂਗਾ। ਤਾਂ ਆਈਡੀਆ ਆਲਮ ਦਾ ਵਧੀਆ ਸੀ, ਪੱਕੀ ਗੱਲ ਹੈ। ਤਾਂ ਪਰ ਜੀ ਜਾ ਵੱਧ ਕਰਦਾ ਸੌਂਕਾ ਦੀ। ਹੁਣ ਬਾਹਲਾ ਟਾਈਮ ਹੋ ਗਿਆ ਹੁਣ ਘਰੇ ਰਹਿਣ ਦਾ ਕਰਕੇ ਨਾ, ਬਾਹਰਲੇ ਕੰਮ ਧੰਦੇ ਛੱਡੇ ਵੇ ਆ। ਹੁਣ ਜੀ ਕਰਦਾ ਹੁੰਦਾ ਵੀ ਯਾਰ ਆਹ ਕੰਮ ਵਿੱਚ ਪਿਆ ਮੈਂ ਲੱਗ ਜਾਂ, ਪਰ ਜਦੋਂ ਹੱਥ ਪਾਉਣ ਲੱਗਦੇ ਆ ਉਦੋਂ ਯਾਦ ਆਉਂਦਾ ਵੀ ਯਾਰ ਨਾ ਤਾਂ ਜ਼ੋਰ ਲਾਉਣਾ ਹਜੇ ਆਪਾਂ ਜਮੀ, ਚੀਜ਼ ਤਾਂ ਭੁੱਲ ਕੇ ਵੀ ਨਹੀਂ ਚੱਕਣੀ। ਤੇ ਵੀ ਹੋਰ ਕੋਈ ਵੀ ਨਹੀਂ, ਮਤਲਬ ਕਹਿਣ ਦਾ ਭਾਵ ਜ਼ੋਰ ਲਾਉਣਾ ਕਿਸੇ ਗੱਲ ਦਾ ਵੀ। ਤਾਂ ਉਦੋਂ ਫਿਰ ਜਦੋਂ ਯਾਦ ਆਈ ਤਾਂ ਉਦੋਂ ਰੁਕਦਾ, ਉਦੋਂ ਐਂ ਜੇ ਹੁੰਦਾ ਵੀ ਛੱਡੋ ਯਾਰ ਆਹ ਤਾਂ ਕੰਮ 10 ਮਿੰਟਾਂ ਦਾ ਹਨਾ, ਉਲਝਾਈ ਜੇ ਫਿਰਦੇ ਆ, ਤਾਂ ਉਹ ਫਿਰ ਸਵਾਦ ਘੱਟ ਆਉਂਦਾ। ਤੇ ਆਦੇ ਹੁਣ ਜਿਵੇਂ ਤੜਕੇ ਦਾ ਪਾਣੀ ਪਿਆ ਵਾ, ਇਹਦਾ ਕਰਕੇ ਹੋ ਸਕਦਾ ਜਿਹੜੀਆਂ ਝੋਟੀਆਂ ਨਾ ਪਾਣੀ ਪੀਣ, ਤੇ ਫਿਰ ਦੁਪਹਿਰ ਵੇਲੇ ਪਾਣੀ ਪੀਣਗੀਆਂ। ਹੁਣ ਜਿਹੜਾ ਦੁਪਹਿਰੇ ਸੰਨੀ ਦਾ ਟਾਈਮ ਅੱਗੇ 3 ਵੀ ਵੱਜ ਜਾਂਦੇ ਸੀ, 3:30, ਥੋੜ੍ਹਾ ਜਿਹਾ ਨਾ ਟੋਨੀ ਗੋਹੇ ਤੇ ਬਾਹਲਾ ਫੋਕਸ ਦਿੰਦਾ ਸੀਗਾ। ਗੋਹਾ ਬੜਾ ਛੇਤੀ ਤੇ ਮੈਂ ਤੜਕੇ ਵੀ ਉੱਠਣ ਤੋਂ ਪਹਿਲਾਂ ਜਦੋਂ ਸੰਨੀ ਕਰਕੇ ਪਾਣੀ ਪਿਆਉਣੇ ਆ, ਉਦੋਂ ਵੀ ਪਹਿਲਾਂ ਗੋਹਾ ਚੱਕਣਾ ਹੀ ਚੱਕਣਾ। ਫਿਰ ਇਹ ਮੁੰਡੇ ਤੁਹਾਨੂੰ ਪਤਾ ਜਵਾਨ ਹੈ, ਇਹਨਾਂ ਨੂੰ ਮੈਂ ਆਖਿਆ, ਮੈਂ ਕਿਹਾ ਵੀ ਟੋਨੀ ਥੋੜ੍ਹਾ ਜਿਹਾ ਘੌਲੀ ਸੀ, ਉਹ ਦੂਜੇ ਕੰਮ 'ਚ ਗੇੜਿਆਂ ਵਾਲੇ ਤੇ ਬਾਹਲੇ ਰਹਿੰਦਾ, ਤੁਸੀਂ ਮੈਂ ਕਿਹਾ ਤੜਕੇ ਵਾਲਾ ਜਿਹੜਾ ਗੋਹਾ ਨਾ ਉਹ ਨਾ ਚੱਕਿਆ ਕਰੋ, ਕਿਉਂਕਿ ਰਾਤ ਵਾਲਾ ਤਾਂ ਆਪਣਾ ਚੱਕਿਆ ਵਾ ਹੁੰਦਾ ਹੀ ਆ ਸਾਰਾ, ਤੜਕੇ ਕੋਈ ਬਾਹਲਾ ਨਹੀਂ ਹੁੰਦਾ, ਤੜਕੇ ਵਾਲਾ ਗੋਹਾ ਹੀ ਆ ਢੇਰੀਆਂ ਲੱਗੀਆਂ ਹੋਈਆਂ। ਵੀ ਤੜਕੇ ਵਾਲਾ ਜਿਹੜਾ ਗੋਹਾ ਵੀ ਤੁਸੀਂ ਉਹ ਜਦੋਂ ਪਾਣੀ ਪਿਆਉਣਾ ਹੁੰਦਾ, ਇੱਕ ਜਣਾ ਪਾਣੀ ਪਿਆਉਣ ਲੱਗ ਗਿਆ, ਇੱਕ ਜਣਾ ਮੂਹਰੇ ਗੋਹਾ ਸਿੱਟਿਆ, ਤੇ ਉਸ ਤਕਨੀਕ ਦੇ ਨਾਲ ਮੇਰੇ ਵਾਲੀ ਨਾਲ ਚੱਲੇ ਆ। ਤੇ ਪਵਨ ਇਹ ਗੱਲ ਮੰਨਦਾ ਨਾ ਵੀ 2 ਘੰਟੇ ਟਾਈਮ ਪਹਿਲਾਂ ਅੱਜ ਬੈਠੋਗੇ ਕਿ ਨਹੀਂ ਬੈਠੋਗੇ ਤੁਸੀਂ? ਅੱਜ ਸਹੀ ਤੁਸੀਂ ਕੱਖ ਵੱਢ ਕੇ 12 ਵਜੇ ਬੈਠ ਜਾਓਗੇ ਬਾਈ। ਤੇ ਇਹੀ ਕੰਮ ਕਰਨ ਦਾ ਨਜ਼ਾਰਾ ਆਉਂਦਾ ਹੁੰਦਾ ਵੀ ਦਮ ਦੁਮ ਲਓ, ਵਧੀਆ ਕਰੋ। ਤੇ ਟੋਨੀ ਆਪਣੇ ਨਾਲ ਕੰਜਰ ਦਾ ਗੇੜੇ ਬਾਹਲੇ ਲਾਉਂਦਾ ਸੀ। ਹਾਂ, ਤੇ ਇਸੇ ਕਰਕੇ ਅੱਜ ਜਿਹੜਾ ਗੋਹੇ ਵਾਲੀਆਂ ਢੇਰੀਆਂ ਤਾਂ ਦਿਸੀਆਂ, ਕਿਉਂਕਿ ਸਫਾਈ ਤਾਂ ਵੈਸੇ ਵੀ ਬਹੁਤ ਰਹਿੰਦੀ ਆ। ਤੇ ਤੜਕੇ ਸੁਨੇਹਾ ਨੂੰ ਮੈਂ ਕਿਹਾ ਵੀ ਇਸ ਵੇਲੇ ਲੱਗਿਆ ਕਰੋ। ਤੇ ਟੋਨੀ ਹੁਣ ਗਿਆ, ਟੋਨੀ ਦੇ ਬਿਸਤਰੇ ਬੁਸਤਰੇ ਧੋ ਕੇ ਇਹਨਾਂ ਨੇ ਹੁਣ ਸੁਕਾ ਕੇ ਤੇ ਸਾਂਭ ਦੇਣੇ ਆ। ਕਿਉਂ ਪਵਨ ਸਿਆਂ?